ਕੀ ਆ, ਪਹਿਲਾਂ ਸਾਰਾ ਇੱਕ ਇੱਕ ਬੰਦੇ ਦੇ ਅੱਖਾਂ 'ਚ ਰੜਕਦਾ ਸੀ, ਹੁਣ ਤਾਂ ਸਾ- ਸਾਰੇ ਬੰਦਿਆਂ ਦੇ ਅੱਖਾਂ 'ਚ ਰੜਕਣ ਲੱਗ ਗਏ। ਕੀ ਕਰਾਂ, ਹੱਦ ਵਾਲੀ ਟ੍ਰੇਨ ਆ ਜਿਹੜਾ ਯਾਰ ਕੀ ਆ, ਆਹ ਸਾਲਾ ਤਾਂ ਕਿੱਧਰ ਆ ਰਿਹਾ ਬਿੰਗਾ ਜਿਹਾ।
ਓਏ ਤੂੰ ਸਾਰੇ ਲੱਭਦੇ ਫਿਰ ਰਹੇ ਹੈਗੇ। ਸਰਪੰਚ ਗਿਆ ਦੀ ਲੱਭਣ ਤੇ ਕਿੱਧਰ ਭੱਜ ਗਿਆ ਦੀ?
ਓ ਮੈਂ ਤਾਂ ਝਾੜੀਆਂ 'ਚ ਬੈਠਾ ਸੀ, ਹੁਣ ਇੱਥੇ ਪਰ ਇੱਥੇ ਬੈਠ ਕੇ ਅੰਬ ਦੇ ਉੱਤੇ।
ਐ ਤੂੰ ਹੁਣ ਵੀ ਕੁੱਟਦੀ ਬੈਠਾ ਹੈਗਾ ਹੈ।
ਕਿਵੇਂ ਬਾਈ?
ਦੰਦੇ ਖਲਾ ਕਢਾ ਲਾ ਗ੍ਰਾਈਂਡਰ ਨਾਲ ਇਹਦੇ, ਉਹ ਵੀ ਪਾ ਦੀ।
ਅੱਛਾ।
ਬਸ ਉਹੀ ਕਰਨਾ ਇਹਦਾ ਕੰਮ ਆਪਾਂ ਨੇ। ਹੁਣ ਹੁਣ ਤੂੰ ਸੜਦੇ ਬੁਰੀ ਨਜ਼ਰਾਂ ਕਰਨੋਂ।
ਕੀ ਹੋ ਗਿਆ? ਕਿਉਂ ਯਾਰ, ਮੇਰੇ ਕੀ ਹੱਥ 'ਚ ਯਾਰ?
ਹੱਥ ਤੂੰ ਸਾਰੇ ਪਿੰਡ ਵਿੱਚ ਜੋ ਤਬਾਹੀ ਮਚਾ ਰੱਖੀ ਹੈ ਤੈਨੇ ਪਿੰਡਾਂ 'ਚ ਵੀ।
ਤੂੰ ਬਾਹਰ ਨੂੰ ਯਾਰ, ਤੇਰੇ ਹੱਥ ਕੀ ਹੋ ਰਿਹਾ?
ਉਹਦੇ ਕੀ ਹੋਇਆ ਦੀ ਪਤਾ?
ਕੀ ਹੋਇਆ ਤੀ? ਨੱਚ ਲੈਂਦਾ ਉੱਥੇ ਜਾ ਕੇ।
ਨੱਚ ਕਿੱਥੇ ਲੈਂਦਾ? ਮੈਂ ਤੈਨੂੰ ਵਧਾਊਂਗਾ ਵੀ, ਮੈਂ ਕਹਿੰਦਾ ਚੱਲ ਕਾਹਨੂੰ ਕੀ ਫਾਇਦਾ।
ਕਰਦੇ ਨੱਚ ਲੈਂਦੇ ਯਾਰ।
ਉਹ ਨੱਚ ਲੈਂਦਾ, ਤੂੰ ਮਾੜਾ ਮੋਟਾ ਸੁਧਾਰ ਆ, ਨਹੀਂ ਤੈਨੂੰ ਧਨੌਲੇ ਲੈ ਜਾਂਦੇ ਹੈਗੇ।
ਕਿਉਂ?
ਹੈ ਤੇਰੇ ਬੇਨੀਆਂ ਬੁਝੀਆਂ ਲਵਾ ਲਏ ਹੁੰਦੇ ਆ।
ਆਪਾਂ ਨੀ ਬਈ ਜਾਂਦੇ, ਆਪਾਂ ਨੀ ਜਾਂਦੇ ਬਈ, ਆਪਾਂ ਨੀ ਜਾਂਦੇ।
ਇੱਕ ਤੂੰ ਬੋਲ ਜਾ ਵਾਲਾ ਮਾਰਨ ਲੱਗ ਗਿਆ, ਨਾਲੇ ਤੂੰ ਪਤਾ ਨਹੀਂ ਕੀ ਤਬਾਹੀ ਕਾਲੀ ਜੀਭ ਵਾਲਾ ਕਰੀ ਜਾਂਦਾ ਤੂੰ।
ਕੌਣ ਨਾਮ ਮੂੰਹ ਨੀ ਰੱਖਿਆ ਤਾਰਾ, ਸਾਰੇ ਦੇਖਣ ਚ ਚਮਕਦਾ।
ਉਹ ਚਮਕਦਾ ਉਹੀ ਤਾਂ ਕਹਿ ਰਿਹਾ ਤੈਨੂੰ, ਸਾਰੇ ਕੀ ਅੱਖਾਂ 'ਚ ਕੀ, ਤੂੰ ਤਾਂ ਸਾਰੇ ਪਿੰਡ ਦੀ ਅੱਖਾਂ 'ਚ ਚੜ ਗਿਆ ਹੋਣਾ। ਤਾਰਾ ਭੈਣ ਚੋ, ਤਾਰਾ ਤਾਂ ਉੱਪਰ ਦੇਖਦੇ ਨੇ ਭੈਣ, ਉਹ ਤਾਂ ਤੁਰਦਾ ਫਿਰਦਾ ਹੀ ਰਹਿਣਾ ਤਾਰਾ।
ਹਾਂ, ਪਰ ਆਪਾਂ ਨੂੰ ਉਹਨੂੰ ਉੱਪਰੋਂ ਹੇਠ ਆ ਕੇ, ਪਹਿਲੇ ਵੀ ਉੱਪਰ ਹੀ ਰਹਿੰਦੇ ਸੀ ਅੰਤਰਿਕਸ਼ ਚ।
ਅੱਛਾ।
ਹਾਂ, ਉਹ ਉਹ ਚੰਦ ਦੇ ਉੱਪਰ ਰਹਿੰਦਾ ਸੀ।
ਉਹ ਤੈਨੂੰ ਇੱਕ ਬਾਬੇ ਕੋਲ ਲੈ ਕੇ ਚੱਲਾਂ।
ਕਿਉਂ ਸਰ?
ਤੇਰਾ ਹੋ ਜੂ ਵਧੀਆ, ਸੈੱਟ ਹੋ ਜਾਏਗਾ ਤੂੰ ਇਹਨੂੰ। ਐ ਕਰ ਫਿਰ ਮੇਰੇ ਨਾਲ ਚੱਲ ਯਾਰ, ਅੰਬਰ ਜੀ ਦੇ ਘਰੇ ਕਿਤਾਬਾਂ ਪਈਆਂ ਨੇ, ਤੂੰ ਉਹ ਪੜ੍ਹ ਮਾੜੀਆਂ ਜਿਹੀਆਂ।
ਕਿਉਂ?
ਤੈਨੂੰ ਪੜ੍ਹ ਕੇ ਸੁਣਾ ਦੂੰ, ਐ ਨਹੀਂ ਪਤਾ ਖਬਰ ਸੱਚ ਹੋਵੇ ਤੇਰੀ ਬੁਰੀ ਨਜ਼ਰ।
ਕਿਉਂ ਯਾਰ, ਮੇਰੇ ਕੀ ਬੱਸ ਸੀ ਯਾਰ?
ਤੂੰ ਯਾਰ ਸਾਰਾ ਬਰਬਾਦ ਕਰੀ ਜਾਂਦਾ ਯਾਰ, ਸਾਰੇ ਪਿੰਡ ਨੂੰ ਬਰਬਾਦ ਕਰ ਰੱਖਿਆ ਤੈਨੇ ਯਾਰ।
ਉਹ ਯਾਰ ਹਰ ਕੋਈ ਕਹੀ ਜਾਂਦਾ ਯਾਰ, ਮੇਰੇ ਤਾਂ ਬੁਰੀ ਨਜ਼ਰ ਆ।
ਗਾਲ ਜੀ ਨਾ ਕੱਢ ਤੂੰ, ਚੱਲ ਉੱਠ ਆ ਜਾ ਚੱਲੀਏ ਘਰੇ ਚੱਲਣਾ ਆਪਾਂ। ਅਜੇ ਤੂੰ ਡਿੱਕੀ ਆ ਗਿਆ ਮੇਰੇ ਫਸ ਗਿਆ।
ਤੂੰ ਮੈਨੂੰ
ਸਰਪੰਚ ਦੇ ਤੈਨੇ ਬਹੁਤ ਗੇੜੇ ਕਢਾਏ ਨੇ ਉਹ ਤਾਂ ਭੈਣ।
ਉਹ ਤੇ ਤੂੰ ਕੀ ਬੁਰੀ ਨਜ਼ਰ ਬਾਜੂ ਨੂੰ ਛੱਡ ਦੇ ਮੈਨੂੰ।
ਬੁਰੀ ਨਜ਼ਰ ਤੋਂ ਉੱਠ, ਤੂੰ ਉਹਦੇ ਲਵੇ ਚੱਲ, ਅੰਬਰ ਦੀ ਲਵੇ, ਤੈਨੂੰ ਕੁਛ ਨਹੀਂ ਕਹਿੰਦੇ। ਮੋਟਰ ਤੇ ਬੈਠਾ ਉਹ ਬਾਹਰੇ, ਮੋਟਰ ਤੇ ਚੱਲਣਾ ਆਪਾਂ ਨੇ।
ਯਾਰ ਮ- ਮੇਰੇ ਯਾਰ ਕੀ ਹੱਤਾ ਕੀ ਹੋ ਰਿਹਾ?
ਤੈਨੂੰ ਚਲੋ ਉੱਠ ਯਾਰ। ਉਹ ਓਰੇ ਆ ਜਾ, ਨਹੀਂ ਕੁੱਟੂਗਾ ਬਹੁਤ। ਚੱਲ, ਆਵੇਂਗਾ ਤਾਂ ਫਿਰ ਡਿੱਕੇ ਚੜੇਗਾ ਤੂੰ।
ਸਾਰੇ ਦੱਬੇ ਦੱਬੇ ਆ ਜਾਂਦੇ ਇੱਥੇ ਵੀ ਨੀ ਨਾਮ ਜ਼ੋਰ ਰੱਖਦੇ।
ਓਏ ਆ ਜਾ, ਐਵੇਂ ਕੀ ਫਾਇਦਾ ਮੈਂ ਤੇਰੇ ਕੁਛ ਮਾਰਨਾ ਤੂੰ ਚੱਕ ਕੇ ਯਾਰ।
ਕਿਉਂ ਆ ਜਾ ਭੈਣ ਦੇ ਮਾਮੇ ਦੇ ਉਹੀ ਮਾਰੂ।
ਬਸ ਹੁਣ ਨਹੀਂ ਜਾ ਸਕਦਾ ਹੁਣ ਤਾਂ ਭੈਣ ਸਾਡੇ ਭੱਜ ਲਿਆ। ਹੁਣ ਚਲਾ ਜਾ, ਤੈਨੂੰ ਅੰਬਰ ਦੀ ਲਵੇ ਲੈ ਕੇ ਚੱਲਦਾ, ਕੁਰਕੁਰੇ ਖਵਾਉਂਗਾ ਜਾ। ਓਏ ਕੁਰਕੁਰੇ ਖਵਾਊਂ, ਮਠਿਆਈ ਖਾਣੀ ਆ ਮਠਿਆਈ ਖਾ ਲਈ, ਦੀਵਾਲੀ ਦੀ ਪਈ ਆ ਸਾਰੀ, ਕੁਛ ਮਰਜ਼ੀ ਖਾ ਲਈ, ਆ ਜਾ।
ਹੈ? ਖੜ ਜਾ ਫਿਰ।
ਚੱਲ ਆ, ਛੱਡ ਦੇ ਯਾਰ ਇਹਨੂੰ। ਓਏ ਇਹਨੂੰ ਛੱਡ ਦੇ ਹੁਣ ਯਾਰ, ਤੂੰ ਹੀ ਨਾ ਭੈਣ ਸਿਰ ਤੇ ਮਾਰੀ, ਆ ਜਾ।
ਕੋਈ ਨੀ ਨਾਮ ਰੱਖ ਤਾਰਾ।
ਕੰਮ ਕਰਦਾ ਤੂੰ ਸਾਰਾ।
ਓਏ ਕਰਨੀ ਥੋੜੀ ਵੀਡੀਓ ਬਹੁਤ ਚੜੂ ਜੇ ਇੱਕ ਰੋਲ ਵੀ ਭਾਨੀ ਦਾ ਲੈ ਲਓ।
ਆਪਾਂ ਨੇ ਫੜਦੇ ਅੱਜ ਇਹ। ਹੋਰ ਆ ਹੁਣ ਇਹਨੂੰ ਕੀ ਕਰੀਏ ਹੁਣ, ਬਹੁਤ ਔਖਾ ਕਰ ਰਹੇ ਯਾਰ।
ਨਾ ਓਏ ਖੜ ਜਾ, ਉਹ ਪਿਆ ਯਾਰ ਉੱਥੇ ਫੁੱਫੜ ਦੇ ਬਾਰਾਂ ਚ ਸਿਰੇ ਚੱਕਦਾ ਤਾਂ ਬਸ, ਹੋਰ ਨਹੀਂ ਕੋਈ ਚੱਕਿਆ ਜਾਂਦਾ।
ਹੈਂ ਓਏ ਯਾਰ, ਹੁਣ ਇਹਨੇ ਕਰਿਆ ਆਪ ਵੀ ਨਜ਼ਰ ਕਰੀ ਹੋਈ ਇਹਨੇ, ਕੀ ਕਰੀ ਆਪਾਂ ਇਹਨੂੰ ਹੁਣ ਕਰਦੇ ਆਂ ਇਹਦਾ ਹੀਲਾ।
ਉਹ ਕਿੱਧਰ ਗਿਆ ਤਾ?
ਹੋਰ ਆ, ਇਹਨੂੰ ਹੁਣ ਕਰਨਾ ਪਊਗਾ।
ਉਹ ਕਿੱਧਰ ਭੱਗ ਗਿਆ?
ਆ ਜਾ, ਆ ਜਾ, ਆ ਜਾ, ਤੈਨੂੰ ਗੁਲਾਬ ਜਾਮਣ ਖਾਣੀ ਆ?
ਹੂੰ
ਰਸਗੁੱਲੇ, ਰਸਗੁੱਲੇ ਖਾਣੇਗਾ?
ਯਾਰ ਰਸਗੁੱਲੇ ਵਧੀਆ ਲੱਗਦੇ ਆ।
ਆ ਜਾ, ਆ ਪਏ ਨੇ, ਆ ਦੇਖ, ਆ ਪਏ ਨੇ, ਆ ਪਏ।
ਸਾਲਾ ਐਡੀ ਕੁੱਤੇ ਵਾਲੀ ਰੱਸੀ ਪਾੜਾ ਤੂੰ ਤਾਂ ਮੇਰੇ ਓਏ।
ਕੁੱਤੇ ਵਾਲੇ ਨਹੀਂ, ਇਹ ਤਾਂ ਰਸਗੁੱਲੇ ਨੇ, ਗੁਲਾਬ ਜਾਮਣ ਸਾਰਾ ਕੁਛ ਆ।
ਨਾ ਨਾ, ਇਹ ਨਾ ਜਰ ਪਾ ਜਰ।
ਓਏ ਸਾਰਾ ਕੁਛ ਆ ਇਹਦੇ ਵਿੱਚ।
ਭੈਣ ਦੀ ਸਰ ਕਿੱਥੇ ਪਤਾ ਓਏ।
ਕਿੱਥੋਂ ਇਹ ਲੱਗੂ, ਮਸਾਂ ਬੰਦਾ ਫੜਿਆ ਅੱਜ। ਆ ਲੈ, ਹੁਣ ਭੱਜ ਲੈ, ਹੁਣ ਭੱਜਣਾ।
ਖੁਦ ਦੀ ਜਸਰੇ ਦੀਏ
ਤੇ ਇੱਥੇ ਹੀ ਖੜ ਜਾ ਹੁਣ। ਜੇ ਤੂੰ ਐ ਕਰੇਂਗਾ, ਚੌੜਾ ਕਰੇਂਗਾ ਤਾਂ ਥਾਪੜਾ ਆਪਣੇ ਡੂਗਾ।
ਕਾ
ਮੈਂ ਅੰਬਰ ਦੀ ਲਿਆਉਣਾ ਬੁਲਾ ਕੇ ਹੁਣ।
ਨਾ ਓ ਨਾ, ਕਿੱਥੋਂ ਚੱਲਦਾ ਆ ਗਿਆ?
ਯਾਰ ਆਹ ਵਧੀਆ ਬਤਾਊਂ ਜੇ ਹੋਏ ਵਧੀਆ ਲੱਗ ਰਹੇ ਨੇ, ਚੱਲ ਕੱਲ ਨੂੰ ਤੋੜਾਂਗੇ ਯਾਰ। ਓਏ ਆ ਕਿਹਦਾ ਕੁਛ ਆ ਓਏ? ਆ ਇੱਥੇ ਕੀ ਕਰਦਾ ਇਹ ਓਏ? ਕਿਹਦਾ ਤੂੰ?
ਤੈਨੂੰ ਪਤਾ ਤਾਂ ਹੈਗਾ ਜਰਾ।